ਦਾ ਨਾਮ ਆ ਸਿੱਖ ਮੁਸਲਿਮ ਫੈਡਰੇਸ਼ਨ ਮਲੇਰਕੋਟਲੇ ਵੱਲੋਂ ਸਾਡਾ ਤੀਹ ਦਿਨ ਹੋ ਗਏ ਆ, ਪੈਂਤੀ ਦਿਨ ਹੋ ਗਏ, ਸਾਡਾ ਕੈਂਪ ਵੀ ਚੱਲਦਾ ਦਵਾਈਆਂ ਦਾ, ਜਿਹਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਵਾ। ਔਰ ਹੋਰ ਵੀ ਜਦੋਂ ਹਰ ਪੀੜਤ ਲੋਕਾਂ ਦੀ ਇੱਥੇ ਮਦਦ ਕੀਤੀ ਜਾ ਰਹੀ ਹੈ, ਮੰਜੇ ਪ੍ਰੋਵਾਈਡ ਕਰਵਾਏ ਜਾ ਰਹੇ ਆ, ਬਿਸਤਰੇ, ਜੋ ਵੀ ਜਿੰਨੇ ਜੋਗੀ ਸਾਡੀ ਸੰਸਥਾ ਹੈਗੀ ਸੀ, ਅਸੀਂ ਤੀਹ ਪੈਂਤੀ ਦਿਨ ਤੋਂ ਬੈਠ ਕੇ ਸੇਵਾ ਵੀ ਕਰ ਰਹੇ ਹਾਂ। ਅਸੀਂ ਅੱਜ ਆਏ ਸੀ ਪਿੰਡ ਘੋਨੇਵਾਲ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਦੇ ਘਰ। ਇੱਕੋ ਇਹਨਾਂ ਦੀ ਬੇਟੀ ਹੈ, ਗਰੀਬ ਪਰਿਵਾਰ ਆ, ਮਜ਼ਦੂਰ ਵਿਚਾਰਾ ਮਿਸਤਰੀਆਂ ਨਾਲ ਮਗਰ ਦਿਹਾੜੀ ਕਰਦਾ ਵਾ। ਇਹਦੀ ਆਪਣੀ ਸਥਿਤੀ ਨਹੀਂ ਹੈ ਵੀ ਮੈਂ ਆਪਣਾ ਘਰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਕੁਲਵੰਤ ਸਿੰਘ ਪਿੰਡ ਘੋਨੇਵਾਲੇ ਤੋਂ ਬੋਲਦਾ ਕਿ ਜੋ ਅੱਜ ਤੋਂ ਇੱਕ ਮਹੀਨਾ ਪਹਿਲਾਂ ਆਪਣਾ ਹੜ੍ਹ ਆਇਆ ਸੀ ਤੇ ਘਰ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਸਨ, ਜੋ ਕਿ ਮੇਰੇ ਕੋਲੋਂ ਇਹ ਹੁਣ ਬਣ ਨਹੀਂ ਸਕਦੇ। ਮੈਂ ਦਿਹਾੜੀਦਾਰ ਬੰਦਾ ਹਾਂ ਤੇ ਮੇਰੀ ਮਦਦ ਕੀਤੀ ਜਾਵੇ ਕਿ ਮੈਂ ਆਪਣੀ ਦਿਹਾੜੀ ਤੇ ਸਿਰਫ ਰੋਟੀ ਖਾ ਸਕਦਾ ਕਿ ਆਪਣੀ ਛੱਤ ਨਹੀਂ ਬਦਲ ਸਕਦਾ। ਇੱਕ ਮੇਰੀ ਬੇਟੀ ਹੈ ਜੋ ਕਿ ਪਲੱਸ ਵਨ ਦੇ ਵਿੱਚ ਪੜ੍ਹਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਦਾ ਨਾਮ ਆ ਸਿੱਖ ਮੁਸਲਿਮ ਫੈਡਰੇਸ਼ਨ ਮਲੇਰਕੋਟਲੇ ਵੱਲੋਂ ਸਾਡਾ ਤੀਹ ਦਿਨ ਹੋ ਗਏ ਆ, ਪੈਂਤੀ ਦਿਨ ਹੋ ਗਏ, ਸਾਡਾ ਕੈਂਪ ਵੀ ਚੱਲਦਾ ਦਵਾਈਆਂ ਦਾ, ਜਿਹਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਵਾ। ਔਰ ਹੋਰ ਵੀ ਜਦੋਂ ਹਰ ਪੀੜਤ ਲੋਕਾਂ ਦੀ ਇੱਥੇ ਮਦਦ ਕੀਤੀ ਜਾ ਰਹੀ ਹੈ, ਮੰਜੇ ਪ੍ਰੋਵਾਈਡ ਕਰਵਾਏ ਜਾ ਰਹੇ ਆ, ਬਿਸਤਰੇ, ਜੋ ਵੀ ਜਿੰਨੇ ਜੋਗੀ ਸਾਡੀ ਸੰਸਥਾ ਹੈਗੀ ਸੀ, ਅਸੀਂ ਤੀਹ ਪੈਂਤੀ ਦਿਨ ਤੋਂ ਬੈਠ ਕੇ ਸੇਵਾ ਵੀ ਕਰ ਰਹੇ ਹਾਂ। ਅਸੀਂ ਅੱਜ ਆਏ ਸੀ ਪਿੰਡ ਘੋਨੇਵਾਲ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਦੇ ਘਰ। ਇੱਕੋ ਇਹਨਾਂ ਦੀ ਬੇਟੀ ਹੈ, ਗਰੀਬ ਪਰਿਵਾਰ ਆ, ਮਜ਼ਦੂਰ ਵਿਚਾਰਾ ਮਿਸਤਰੀਆਂ ਨਾਲ ਮਗਰ ਦਿਹਾੜੀ ਕਰਦਾ ਵਾ। ਇਹਦੀ ਆਪਣੀ ਸਥਿਤੀ ਨਹੀਂ ਹੈ ਵੀ ਮੈਂ ਆਪਣਾ ਘਰ। ਸਾਡੇ ਨਾਲ ਸਾਡੇ ਨਾਲ ਵਾਹਲਾ ਸਾਹਿਬ ਨੇ ਬੇਨਤੀ ਕੀਤੀ ਵੀ ਸਾਡੇ ਘਰ ਵੀ ਸਾਨੂੰ ਮੰਗਦਿਆਂ ਵੀ ਸ਼ਰਮ ਆਉਂਦੀ ਹੈ। ਅਸੀਂ ਜ- ਸਿੱਖ ਹੈ ਤੇ ਅਸੀਂ ਜੱਟ ਹਾਂ, ਪਰ ਅਸੀਂ ਸਾਡਾ ਕੋਈ ਸਾਧਨ ਨਹੀਂ ਹੈਗਾ, ਨਾ ਸਾਡੀ ਕੋਈ ਜ਼ਮੀਨ ਆ, ਪਰ ਸਾਨੂੰ ਵੀ ਲੋਕਾਂ ਦੇ ਕੋਲੋਂ ਮੰਗਦਿਆਂ ਸ਼ਰਮ ਆਉਂਦੀ ਹੈ। ਤੇ ਫਿਰ ਵਾਹਲਾ ਸਾਹਿਬ ਦੀ ਨਾਲ ਮੈਂ ਹੁਣ ਸਥਿਤੀ ਵੇਖਣ ਆਇਆ ਮੌਕਾ, ਸਰਦਾਰ ਕੁਲਵੰਤ ਸਿੰਘ ਦੇ ਘਰ ਅਸੀਂ ਖੜ੍ਹੇ ਹਾਂ ਮੌਕੇ ਤੇ। ਆ ਦੇਖੋ, ਇਹਦੇ ਪਾਣੀ ਆਉਣ ਕਰਕੇ ਦੋ ਦੋ ਤਿੰਨ ਤਿੰਨ ਫੁੱਟ ਮਿੱਟੀ ਜਿਹੜੀ ਥੱਲੇ ਧੱਸ ਚੁੱਕੀ ਹੈ। ਇਹ ਪਾਣੀ ਦਾ ਨਿਸ਼ਾਨ ਲੱਗਾ ਵਾ, ਪਾਣੀ ਦਾ ਨਿਸ਼ਾਨ ਦਿਖਾਓ ਜੀ। ਇਹ ਸਾਡੀ ਜਿਹੜੀ ਸੰਸਥਾ ਸਿੱਖ ਮੁਸਲਿਮ ਸਾਂਝਾ ਵੱਲੋਂ ਅਸੀਂ ਇਹ ਘਰ ਬਣਾਉਣ ਦੀ ਜ਼ਿੰਮੇਵਾਰੀ ਲੈਂਦੇ ਆ ਜੀ। ਅਸੀਂ ਇਹਨੂੰ ਇੱਕ ਕਮਰਾ ਬਣਾ ਕੇ ਦਿੱਤਾ ਦਵਾਂਗੇ ਔਰ ਇੱਕ ਰਸੋਈ, ਇੱਕ ਲੈਟਰਿਨ ਬਣਾ ਕੇ ਦਵਾਂਗੇ ਜੀ। ਇੱਕ ਸੈੱਟ ਕੰਪਲੀਟ ਕਰਕੇ ਸਰਦਾਰ ਕੁਲਵੰਤ ਸਿੰਘ ਨੂੰ ਇਹ ਸਾਡੀ ਸੰਸਥਾ ਜਿਹੜੀ ਹੈ ਸਿੱਖ ਮੁਸਲਿਮ ਫੈਡਰੇਸ਼ਨ ਵੱਲੋਂ ਇਹ ਸਾਡਾ ਅਸੀਂ ਘਰ ਬਣਾ ਕੇ ਦਵਾਂਗੇ ਸਰਦਾਰਾਂ ਨੂੰ। ਇਹ ਅਸੀਂ ਪ੍ਰਬੰਧ ਕੀਤਾ ਵੀ ਸਰਦਾਰ ਸਾਹਿਬ ਨੂੰ ਆਪਣੇ ਵੱਲੋਂ ਔਰ ਸਾਡੀ ਸਿੱਖ ਮੁਸਲਿਮ ਵੱਲੋਂ ਇੱਕ ਕਮਰਾ ਬਣਾਉਣ ਦੀ ਅਸੀਂ ਜ਼ਿੰਮੇਵਾਰੀ ਲਵਾਂਗੇ। ਔਰ ਮੌਕਾ ਜਦ ਦੇਖਿਆ ਤੇ ਵੇ- ਵੇਖ ਕੇ ਸਾਨੂੰ ਬਹੁਤ ਰੋਣ ਆਇਆ ਵੀ ਇਹਦੇ ਘਰ ਦੀ ਸਥਿਤੀ ਬਹੁਤ ਮਾੜੀ ਹੈ। ਇਸ ਕਰਕੇ ਮੈਂ ਆਪਣੀ ਸੰਸਥਾ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਆ ਕੇ ਮੌਕਾ ਦੇ।